ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਸਾਡੀ ਰਹਿਮਤ ਬੱਸ ਦਾ ਸਫ਼ਰ ਕਰ ਰਹੀ ਹੈ, ਲੋਕਲ ਬੱਸ ਦਾ। ਫੋਰਟ ਸਸਕੈਚੁਅਨ 'ਚ ਬੱਸ ਜਾਂਦੀ ਹੈ ਇਹ। ਤੇ ਰਾਜ ਆ ਮੇਰਾ ਮਿੱਤਰ, ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਦਾ। ਤੇ ਅਕਸਰ ਹੀ ਮੈਂ ਵੀ ਦੂਜੇ ਤੀਜੇ ਦਿਨ ਇਹਨਾਂ ਦੇ ਨਾਲ ਬੱਸ ਸਫ਼ਰ ਕਰਦਾ। ਤੇ ਅੱਜ ਰਹਿਮਤ ਆਂਹਦੀ ਮੈਨੂੰ ਵੀ ਨਾਨਾ ਸਫ਼ਰ ਕਰਾ ਕੇ ਲਿਆ ਬੱਸ ਦਾ, ਜਿੱਦ ਫੜ ਲਈ। ਤੇ ਆਹ ਵੇਖੋ ਬੈਠੀ ਹੈ ਸੀਟ ਤੇ। ਫਿਰ ਗੱਲਾਂ ਤਾਂ ਬਹੁਤ ਕਰਦੀ ਹੈ ਵਿੱਚ, ਪਰ ਹੁਣ ਅਸੀਂ ਗੱਲਾਂ ਸੁਣਾਉਣੀਆਂ ਨਹੀਂ ਤੁਹਾਨੂੰ ਇਹਦੀਆਂ। ਇਹ ਮਸਤੀ ਬਹੁਤ ਕੀਤੀ, ਆਨੰਦ ਮਾਣਿਆ ਪੂਰਾ ਸਫ਼ਰ ਦਾ, ਕਿਤੇ ਉਸ ਸੀਟ ਤੇ ਤੇ ਕਿਤੇ ਉਸ ਸੀਟ ਤੇ। ਆਹ ਵੇਖੋ, ਬੇਖਬਰ ਆ ਬਈ ਦੁਨੀਆ ਤੋਂ, ਬਚਪਨ। ਇੱਕ ਸੀਟ ਤੋਂ ਚਲੀ ਗਈ, ਹੁਣ ਦੂਜੀ ਤੇ ਆ। ਹਾਂ, ਤੇ ਬੜਾ ਖੁਸ਼ ਹੋਇਆ ਆਪਣਾ ਸਾਡਾ ਰਾਜ, ਜੋ ਬੱਸ ਦਾ ਪਾਇਲਟ ਆ, ਕਿਉਂਕਿ ਇਹਦੇ 'ਚ ਪਾਇਲਟ ਹੀ ਹੁੰਦਾ ਤੇ ਕੰਡਕਟਰ ਨਹੀਂ ਹੁੰਦਾ। ਤੇ ਜਿਹੜੀ ਬੱਸ ਦੀ ਟਿਕਟ ਹੁੰਦੀ ਆ, ਉਹ ਉੱਥੇ ਬਕਸਾ ਲੱਗਿਆ ਹੁੰਦਾ ਇੱਕ ਅੱਗੇ ਡਰਾਈਵਰ ਦੇ ਬੈਕ ਸਾਈਡ 'ਤੇ। ਜਿਹਨੇ ਡਾਲਰ ਢਾਲੇ ਪਾਉਣੇ ਆ, ਉਹ ਤਿੰਨ ਢਾਲੇ, ਤਿੰਨ ਪਾਉਂਦਾ ਡਾਲਰ। ਤੇ ਦੂਜਿਆਂ ਨੇ ਜਿਹੜੇ ਨੇ ਸਕੈਨ ਕਰਨਾ, ਉਹ ਡੈਬਿਟ ਕਾਰਡ ਉਹਦਾ ਹੁੰਦਾ ਜਿਹੜਾ, ਉੱਥੇ ਸਕੈਨਰ ਲੱਗਿਆ ਨਾਲ ਹੀ ਪਹਿਲੀ ਜਿਹੜੀ। ਹਾਂ, ਆਹ ਵੇਖ ਲਓ, ਥੱਲੇ ਬਹਿ ਗਿਆ, ਕਿਤੇ ਉੱਪਰ ਬਹਿ ਗਿਆ। ਇਹ ਆ, ਇਹ ਮੈਂ ਤਾਂ ਨਹੀਂ ਕਿਤੇ ਆਨੰਦ ਮਾਣਿਆ, ਇੱਕ ਸੀਟ ਤੋਂ ਬਹਿ ਕੇ ਇੱਕ ਉਸ 'ਤੇ ਬੈਠਾ ਰਹਿੰਦਾ ਸੀ ਤੇ ਇਹਦਾ ਤਾਂ ਚਾਰ ਪੰਜ ਸੀਟਾਂ ਬਦਲਤੀਆਂ। ਤਾਂ ਕਰਕੇ ਆ ਵੇਖੋ, ਬਾਹਰਲਾ ਸੀਨ ਨਾਲ ਨਾਲ ਦਿਖਾਈ ਜਾਂਦੇ ਆ ਤੇ ਨਾਲ ਬਾਹਰ ਵੀ ਦੇਖ ਰਿਹਾ ਸਾਡਾ ਕੌਰ ਰਹਿਮਤ। ਤੇ ਰਾਜ ਆਂਹਦਾ ਵੀ ਨਾਂ ਕੀ ਹੈ? ਕਹਿੰਦੀ ਕੌਰ ਰਹਿਮਤ। ਉਹਦਾ ਰਹਿਮਤ ਕੌਰ ਨਹੀਂ? ਕਹਿੰਦੀ ਨਹੀਂ, ਮੇਰਾ ਕੌਰ ਰਹਿਮਤ ਆ। ਤੇ ਚਲੋ, ਪੰਜਾਬੀ ਅਸੀਂ ਬੱਚੇ ਨੂੰ ਪੂਰਾ ਬੋਲਣ ਲਾਇਆ ਹੋਇਆ। ਤੇ ਹੁਣ ਤੁਹਾਨੂੰ ਥੋੜ੍ਹੇ ਜਿਹੀ ਝਲਕ ਵੀ ਦਿਖਾਉਣੀ ਇਹ ਤੋਂ ਬਾਅਦ ਸਫ਼ਰ ਦੀ। ਹਾਂ, ਹੁਣ ਅਸੀਂ ਬੱਸ ਤੋਂ ਉਤਰ ਗਏ, ਉਹ ਬੱਸ ਖੜ੍ਹੀ ਆ ਪਿਛਲੇ ਪਾਸੇ। ਤੇ ਇਹ ਬੱਸ ਤਾਂ ਵੇਖ ਕੇ, ਇੱਕ ਵੱਡੀ ਬੱਸ ਖੜ੍ਹੀ ਸੀ ਅੱਗੇ, ਆਂਹਦੀ ਇਹ 'ਤੇ ਵੀ ਬਹਿਣਾ। ਹੋਰ ਉਹ ਗੋਰਾ ਜਿਹੜਾ ਸੀਗਾ ਪਾਇਲਟ ਉਹਦਾ, ਤੇ ਉਹਨੇ ਵੀ ਕਹਿ ਤਾ ਸੀ ਵੀ ਬੱਚੇ ਨੂੰ ਲੈ ਆਓ, ਕਿਉਂਕਿ ਬੱਚਿਆਂ ਨੂੰ ਤਾਂ ਹਰੇਕ ਪਿਆਰ ਕਰਦਾ ਹੀ ਹੁੰਦਾ। ਵੱਡੀ ਬੱਸ ਆ ਗਈ, ਹੁਣ ਆਂਹਦੀ ਇੱਥੇ ਬਹਿਣਾ। ਤੇ ਮੈਂ ਰੋਕਿਆ ਵੀ, ਪਰ ਉੱਥੇ ਜਾ ਕੇ ਫੇਰ ਨੱਚਣ ਲੱਗ ਗਈ ਮੂਹਰੇ ਬੱਸ ਦੇ, ਜਿਵੇਂ ਜੰਨ ਚ ਬਰਾਤ 'ਚ ਆਈ ਹੁੰਦੀ ਹੈ। ਆਹ ਵੇਖੋ, ਇਹ ਆ ਬੱਚਿਆਂ ਦੀ। ਆਹ ਵੇਖੋ, ਗਈ ਬੱਸ ਉੱਧਰੋਂ, ਹੁਣ ਰਾਜ ਚਲਾ ਗਿਆ। ਤੇ ਇਹ ਤੋਂ ਬਾਅਦ ਅਸੀਂ ਆਪਣੇ ਆਹ ਬੱਸ ਸਟੈਂਡ ਆ, ਬੱਸ ਸਟਾਪ ਆ।
ਫਿਰ ਉਹ ਵੇਖੋ, ਹੁਣ ਅਸੀਂ ਆਪਦੇ ਘਰਾਂ ਨੂੰ ਆਉਣ ਲੱਗੇ ਹਾਂ, ਉੱਥੇ ਫੇਰ ਬੈਠਾਂਗੇ। ਘੰਟਾ ਡੇਢ ਘੰਟਾ ਫੇਰ ਲਾ ਕੇ ਆਏ ਹਾਂ ਅਤੇ ਇੱਥੇ ਫੇਰ ਹੁਣ ਉਹ ਦੇਖੋ ਦੂਰੋਂ ਆਉਂਦੇ। ਅਤੇ ਉਹ ਖਾਸ ਇਹ ਵੀ ਜਿੱਥੇ ਪਾਣੀ ਹੁੰਦਾ ਸੀ ਨਾ ਬਰਫ਼ ਦਾ, ਹੁਣ ਪਾਣੀ ਬਣ ਗਿਆ। ਗਰਮੀ ਜ਼ਿਆਦਾ ਹੋ ਗਈ, ਜਿਹੜਾ ਤਾਪਮਾਨ ਨਾ ਉਹ ਗਰਮੈਸ਼ 'ਚ ਆ, ਪਲੱਸ 'ਚ ਆ। ਅਤੇ ਆਹ ਜਿਹੜੀ ਜਿੰਨੀ ਬਰਫ਼ ਪਈ ਆਸੇ ਪਾਸੇ, ਉਹਦੇ 'ਚ ਲੰਘਣਾ ਹੀ ਮੁਸ਼ਕਿਲ ਆ, ਐਡਾ ਐਡਾ ਪੈਰ ਖੁੱਭ ਜਾਂਦਾ। ਅੱਗੇ ਤਾਂ ਬਰਫ਼ ਮਤਲਬ ਖੁਰਦਾ। ਵੇਖੋ, ਆਹ ਹੁਣ ਚੱਕ ਕੇ ਬਰਫ਼ ਦਾ ਡਲਾ ਤਾਂ ਮਾਰਿਆ ਅਤੇ ਉਹ ਆਪਦੇ ਸਿਰ 'ਤੇ ਪੈ ਗਿਆ। ਹੁਣ ਸਿਰ ਜਿਹਾ ਝਟਕਦੀ ਫਿਰਦੀ, ਉਹਦੇ ਵਿੱਚ ਪੈ ਗਿਆ ਕੋਟ 'ਚ। ਪਰ ਇਹ ਤਾਂ ਬੱਚੇ ਤਾਂ ਫਿਰ ਤੈਨੂੰ ਪਤਾ ਹੀ ਹੈ। ਅਤੇ ਆਹ ਵੇਖੋ, ਹੁਣ ਮੇਰੇ 'ਤੇ ਸਿੱਟੂ। ਹਾਂ, ਬਾਕੀ ਇਹ ਮੌਸਮ ਅੱਜ ਠੀਕ ਆ, ਹਵਾ ਜਿਹੀ ਤਾਂ ਸੀਗੀ ਅਤੇ ਪਰ ਠੀਕ ਰਿਹਾ। ਕੁਛ ਨਾ ਕੁਛ ਨਵੀਆਂ ਖੋਜਾਂ ਕਰਦੇ ਰਹਿੰਦੀ ਹੈ ਬਈ ਸਾਡੀ ਰਹਿਮਤ। ਲੈ ਹੁਣ ਕੋਟਾਂ ਦੀ ਲਾਹ ਆਂਹਦੀ ਐਂ ਜਾਊ, ਹੁਣ ਐਂ ਜਾਂਦੀ ਹੈ, ਹੁਣ ਐਂ ਲੱਗਦਾ ਠੰਡ ਲੱਗਦੀ ਹੁੰਦੀ ਹੈ ਹਵਾ 'ਚ। ਫਿਰ ਉੱਥੇ ਕੋਈ ਚੀਜ਼ ਮੂਹਰੇ ਦੇਖ ਲੈਂਦੀ ਤਾਂ ਭੱਜ ਆਉਂਦੀ ਇੱਧਰ ਨੂੰ। ਹੁਣ ਬਰਫ਼ ਚੱਕ ਕੇ ਗਈ ਹੈ, ਜਿਵੇਂ ਕੋਈ ਇਹ ਦੂਜੀ ਹੁੰਦੀ ਹੈ, ਆਈਸਕ੍ਰੀਮ ਹੁੰਦੀ ਹੈ। ਆਹ ਲਓ, ਇਹਦੇ ਨਾਲ ਹੀ ਖੇਡ ਲੱਗੇ ਆ ਬਈ, ਖੇਡ ਲੈਂਦੇ ਹਾਂ ਅਤੇ ਉੱਥੋਂ ਘਰੋਂ ਬੈਠੇ ਬੈਠੇ ਇੱਧਰ ਆ ਜਾਂਦੇ ਹਾਂ। ਸਾਡੇ ਕੋਲ ਖੁੱਲ੍ਹਾ ਮੈਦਾਨ ਆ ਅਤੇ ਮੇਰੀਆਂ ਫੋਟੋ ਵੀ ਕਰ ਦਿੰਦੇ।